ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਲੱਖ ਨਾ ਦਰੋਪਤੀ ਦੇ ਸਕੇ ਚੀਰ ਜੀ, ਹਾਰ ਹੱਟ ਬਹਿ ਗਏ ਜ਼ਾਲਮ ਅਖੀਰ ਜੀ, ਹਾਰ ਹੱਟ ਬਹਿ ਗਏ ਜ਼ਾਲਮ ਅਖੀਰ ਜੀ।
ਜਿੱਤੇ ਹੋਏ ਵੈਰੀ ਵੇਖੇ ਹਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਓ ਜਿੱਤਿਆ ਪਰੇ ਚ ਲਾਲੋ ਥਾਪੀ ਮਾਰ ਕੇ, ਜ਼ੋਰ ਵਾਲਾ ਚੱਲਿਆ ਹੈ ਭਾਗੋ ਹਾਰ ਕੇ, ਜ਼ੋਰ ਵਾਲਾ ਚੱਲਿਆ ਹੈ ਭਾਗੋ ਹਾਰ ਕੇ।
ਕੋਦਰੇ ਸੁੱਕੇ ਚ ਦੁੱਧ ਭਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਕੋਦਰੇ ਸੁੱਕੇ ਤੇ, ਕੋਦਰੇ ਸੁੱਕੇ ਤੇ ਦੁੱਧ ਭਰ ਜਾਂਦੇ ਨੇ।
ਰੱਖਦੇ ਭਰੋਸਾ ਜਿਹੜੇ
ਤਰ ਜਾਂਦੇ ਨੇ।
ਰੱਖਦੇ ਭਰੋਸਾ ਜਿਹੜੇ
ਤਰ ਜਾਂਦੇ ਨੇ।
ਓ ਭਾਈ ਕਲਿਆਣੇ ਦੀ ਨਾ ਲੱਤ ਵੱਢੀ ਗਈ, ਰਾਜੇ ਮੰਡੀ ਵਾਲੇ ਪਾਸੋਂ ਕਾਰ ਕੱਢੀ ਗਈ, ਰਾਜੇ ਮੰਡੀ ਵਾਲੇ ਪਾਸੋਂ ਕਾਰ ਕੱਢੀ ਗਈ।
ਸੰਕਟ ਗੁਰੂ ਜੀ ਉਹਦੇ ਹਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਓ ਇੱਕ ਬਾਝੋਂ ਜੱਗੋਂ ਜਿਹੜੀ ਚੱਲੀ ਸੱਖਣੀ, ਸੱਤ ਪੁੱਤ ਗੁਰਾਂ ਤੋਂ ਲੈ ਗਈ ਸੁਲੱਖਣੀ, ਸੱਤ ਪੁੱਤ ਗੁਰਾਂ ਤੋਂ ਲੈ ਗਈ ਸੁਲੱਖਣੀ।